ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਜਿਨ ਕੋ ਨਦਰ ਕਰਮ ਹੋਵੈ, ਹਿਰਦੈ ਤਿਨਾ ਸਮਾਨੀ। ਪੀਵੋ ਅੰਮ੍ਰਿਤ ਸਦਾ ਰਹੋ ਹਰ ਰੰਗ, ਜਪਿਓ ਸਾਰੰਗ ਪਾਣੀ। ਕਹੈ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਸਤਿਗੁਰੂ ਬਿਨਾ ਹੋਰ ਕੱਚੀ ਹੈ ਬਾਣੀ, ਬਾਣੀ ਤਾਂ ਕੱਚੀ ਸਤਿਗੁਰੂ ਬਾਝੋਂ ਹੋਰ ਕੱਚੀ ਬਾਣੀ। ਕਹਿੰਦੇ ਕੱਚੇ, ਸੁਣਦੇ ਕੱਚੇ, ਕੱਚੀ ਆਖ ਵਖਾਣੀ। ਹਰ ਹਰ ਨਿਤ ਕਰੇ ਰਸਨਾ, ਕਹਿਆ ਕਛੂ ਨ ਜਾਣੀ। ਚਿਤ ਜਿਨ ਕਾ ਹਿਰ ਲਿਆ ਮਾਇਆ, ਬੋਲਣ ਪੇ ਰਵਾਨੀ। ਕਹੈ ਨਾਨਕ ਸਤਿਗੁਰੂ ਬਾਝੋਂ ਹੋਰ ਕੱਚੀ ਬਾਣੀ। ਅਨੰਦੁ ਸਾਹਿਬ ਜੀ ਦੀ 23ਵੀਂ ਤੇ 24ਵੀਂ ਪੌੜੀ ਦੀ ਅੱਜ ਵਿਚਾਰ ਸਾਂਝੀ ਕਰਦੇ ਹਾਂ। ਇਹਨਾਂ ਦੋ ਪੌੜੀਆਂ ਵਿੱਚ ਗੁਰੂ ਸਾਹਿਬ ਨੇ ਸਾਨੂੰ ਇਹ ਪਰਖ ਕਰਵਾਈ ਹੈ ਕਿ ਸੱਚੀ ਬਾਣੀ ਕਿਹੜੀ ਹੈ ਜਿਹੜੀ ਸੱਚ ਨਾਲ ਜੋੜ ਸਕਦੀ ਹੈ, ਤੇ ਕੱਚੀ ਬਾਣੀ ਕਿਹੜੀ ਹੈ ਜਿਹੜੀ ਸਾਨੂੰ ਸੱਚ ਨਾਲ ਨਹੀਂ ਜੋੜ ਸਕਦੀ, ਸਾਨੂੰ ਕੁਰਾਹੇ ਪਾਉਂਦੀ ਹੈ। ਤੋ 23ਵੀਂ ਪੌੜੀ 'ਚ ਗੁਰੂ ਸਾਹਿਬ ਕਹਿ ਰਹੇ ਨੇ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਹੇ ਸਤਿਗੁਰ ਦੇ ਪਿਆਰੇ ਸਿੱਖੋ, ਜੋ ਤੁਸੀਂ ਸਤਿਗੁਰੂ ਨਾਲ ਪਿਆਰ ਕਰਦੇ ਹੋ ਤੇ ਤੁਸੀਂ ਵੀ ਸਤਿਗੁਰੂ ਨੂੰ ਪਿਆਰੇ ਹੋ। ਆਓ ਤੇ ਗਾਵੋ ਸੱਚੀ ਬਾਣੀ, ਆ ਕੇ ਸੱਚੀ ਬਾਣੀ ਗਾਓ। ਬਾਣੀ ਸੱਚੀ ਕਿਹੜੀ ਹੈ? ਦਰਅਸਲ ਅਕਾਲ ਪੁਰਖ ਵਾਹਿਗੁਰੂ ਨਿਰੰਕਾਰ ਰੂਪ ਹੈ, ਨਿਰਗੁਣ ਰੂਪ ਹੈ, ਜਿਸ ਦਾ ਕੋਈ ਸਰੀਰ ਨਹੀਂ, ਸਰੀਰਕ ਅੰਗ ਨਹੀਂ, ਕਿ ਉਹ ਆਪਣੇ ਜੀਵਾਂ ਨੂੰ ਪੈਦਾ ਕਰਕੇ ਇਹਨਾਂ ਨੂੰ ਸਮਝਾਉਣ ਲਈ ਉਹ ਕਿਹੜੀ ਬੋਲੀ ਬੋਲੇ, ਕਿਵੇਂ ਬੋਲੇ, ਕਿਉਂਕਿ ਸਰੀਰ ਕਰਕੇ ਉਹ ਬੋਲਦਾ ਨਹੀਂ, ਨਿਰੰਕਾਰ ਹੈ। ਇਸ ਲਈ ਉਸਨੇ ਇਹ ਸਰਗੁਣ ਰੂਪ, ਆਪਣਾ ਸਰੀਰ ਰੂਪ ਪੈਦਾ ਕੀਤਾ। ਸਰਗੁਣ ਰੂਪ ਪੈਦਾ ਕਰਕੇ ਉਹਨਾਂ ਵਿੱਚੋਂ ਸਭ ਤੋਂ ਸ੍ਰੇਸ਼ਟ ਜੀਵ ਇਨਸਾਨ ਪੈਦਾ ਕੀਤਾ। ਇਨਸਾਨ ਦੇ ਵਿੱਚ ਆਪਣਾ ਆਪਾ ਪ੍ਰਕਾਸ਼ ਕਰਕੇ, ਆਪਣਾ ਗਿਆਨ ਬਖਸ਼ ਕੇ, ਆਪਣੀ ਸੋਝੀ ਬਖਸ਼ ਕੇ, ਜੋ ਉਹ ਆਪਣਾ ਹੁਕਮ ਪਰਮਾਤਮਾ ਦੁਨੀਆ ਨੂੰ ਸਮਝਾਉਣਾ ਚਾਹੁੰਦਾ ਹੈ, ਉਹ ਗੁਰੂ ਦੇ ਮੁਖੋਂ ਉਹ ਸ਼ਬਦ ਕਢਾਏ। ਗੁਰੂ ਵਿੱਚ ਪਹਿਲੇ ਉਸਨੇ ਆਪਣਾ ਆਪਾ ਪ੍ਰਗਟ ਕੀਤਾ, ਗੁਰ ਮੈਂ ਆਪ ਰਖਿਆ ਕਰਤਾਰੇ। ਆਪਣਾ ਆਪਾ ਗੁਰੂ ਦੇ ਵਿੱਚ ਪਰਮਾਤਮਾ ਨੇ ਰੱਖ ਕੇ ਉਹਦੇ ਅੰਦਰੋਂ ਅਹਿਸਾਸ ਕਰਵਾ ਕੇ, ਹੈ ਤੇ ਸਾਰੇ ਅੰਦਰ ਉਸ ਪਰਮਾਤਮਾ ਦੀ ਜੋਤ ਹੈ, ਲੇਕਿਨ ਅਹਿਸਾਸ ਹਰ ਕਿਸੇ ਨੂੰ ਨਹੀਂ। ਗੁਰੂ ਨੂੰ ਇਹ ਅਹਿਸਾਸ ਦੇ ਕੇ, ਅੰਦਰੋਂ ਆਤਮਿਕ ਜੋਤ ਦਾ ਗਿਆਨ ਦੇ ਕੇ, ਸਰਵ ਵਿਆਪਕ ਜੋਤ ਦਾ ਗਿਆਨ ਦੇ ਕੇ ਗੁਰੂ ਦੇ ਮੁਖੋਂ ਉਹ ਬਾਣੀ ਕਢਾਈ। ਗੁਰ ਮੈਂ ਆਪ ਰਖਿਆ ਕਰਤਾਰੇ। ਫਿਰ ਗੁਰ ਮੈਂ ਆਪ ਸਮੋਏ ਸ਼ਬਦ ਵਰਤਾਇਆ। ਗੁਰੂ ਵਿੱਚ ਆਪਣੇ ਆਪ ਸਮਾ ਕੇ ਗੁਰੂ ਦੇ ਮੁਖੋਂ ਸ਼ਬਦ ਵਰਤਾਇਆ। ਇਸ ਲਈ ਗੁਰੂ ਜੀ ਕਹਿੰਦੇ ਨੇ, ਹੂੰ ਆਪੂ ਬੋਲ ਨਾ ਜਾਣਦਾ, ਮੈਂ ਕਿਹਾ ਸਭ ਹੁਕਮ ਆਉ ਜੀਉ। ਮੇਰੇ ਅੰਦਰੋਂ ਜੋ ਹੁਕਮ ਆ ਰਿਹਾ ਹੈ, ਮੈਂ ਉਹ ਕਹਿ ਰਿਹਾ ਹਾਂ, ਮੈਂ ਨਹੀਂ ਬੋਲਣਾ ਜਾਣਦਾ।
ਉਹ ਇਹ ਬਾਣੀ ਮਹਾਂਪੁਰਖ ਕੀ, ਇਹ ਮਹਾਂਪੁਰਸ਼ ਦੀ ਬਾਣੀ ਹੈ। ਇਹ ਯਾਨੀ ਕੋਈ ਸ਼ੇਰੋ ਸ਼ਾਇਰੀ ਨਹੀਂ। ਲੋਕ ਜਾਣਾ ਇਹ ਗੀਤ ਹੈ, ਇਹ ਤੋਂ ਬ੍ਰਹਮ ਵਿਚਾਰ। ਤੋ ਜਿਹੜੀ ਬ੍ਰਹਮ ਵਿਚਾਰ ਵਾਲੀ ਬਾਣੀ ਹੈ, ਉਹਨੂੰ ਅਸੀਂ ਕਹਿ ਸਕਦੇ ਹਾਂ ਸੱਚੀ ਬਾਣੀ। ਇਸ ਤਰ੍ਹਾਂ ਤੁਕਬੰਦੀ ਕਰਕੇ, ਸ਼ੇਰੋ ਸ਼ਾਇਰੀ ਕਰਕੇ ਕੋਈ ਧਾਰਮਿਕ ਗੀਤ, ਧਾਰਮਿਕ ਕੋਈ ਵਿਚਾਰ ਲਿਖ ਦੇਣੇ, ਉਸ ਨੂੰ ਸੱਚੀ ਬਾਣੀ ਨਹੀਂ ਕਿਹਾ ਜਾ ਸਕਦਾ। ਸੱਚੀ ਬਾਣੀ ਉਹਨਾਂ ਦੇ ਮੁਖੋਂ ਉਚਾਰਨ ਦੀ ਹੈ ਜਿਹੜੇ ਆਤਮਾ ਕਰਕੇ, ਮਨ ਕਰਕੇ ਪਰਮਾਤਮਾ ਨਾਲ ਇੱਕਮਿਕ ਹੋਏ ਹੁੰਦੇ ਨੇ, ਜਿਨ੍ਹਾਂ ਦੀ ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ ਵਾਲੀ ਜਿਨ੍ਹਾਂ ਦੀ ਅਵਸਥਾ ਹੁੰਦੀ ਹੈ। ਤੋ ਗੁਰੂ ਸਾਹਿਬਾਨ ਦੀ, ਭਗਤਾਂ ਦੀ, ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਆਈ ਹੈ, ਇਹ ਸਾਰੇ ਉਸ ਆਤਮਿਕ ਦਰਜੇ ਦੇ ਮਾਲਕ ਸਨ। ਉਸ ਆਤਮਿਕ ਮੰਜ਼ਿਲ ਤੇ ਪਹੁੰਚੇ ਹੋਏ ਸੱਚਖੰਡ ਦੇ ਵਾਸੀ ਸੀ। ਇਹਨਾਂ ਦੀ ਸੁਰਤੀ ਬਿਰਤੀ ਤੇ ਸੁਰਤੀ ਉੱਤੇ ਸਮਾ ਕੇ ਫਿਰ ਉਹਨਾਂ ਅੰਦਰ ਇਹ ਬਾਣੀ ਆਉਂਦੀ ਸੀ, ਰੱਬੀ ਵਿਚਾਰ ਆਉਂਦੇ ਸਨ ਜੋ ਉਹ ਬਾਣੀ ਦੇ ਰੂਪ ਵਿੱਚ ਉਹਨਾਂ ਨੂੰ ਉਚਾਰਨ ਕੀਤੇ। ਤੋ ਇਹ ਹੈ ਸੱਚੀ ਬਾਣੀ, ਜਿਹੜੀ ਸਦਾ ਵਾਸਤੇ ਸੱਚ ਹੈ, ਅਟਲ ਹੈ। ਬਾਣੀ ਦਾ ਆਇਆ ਕੋਈ ਹੁਕਮ ਟਲਦਾ ਨਹੀਂ। ਬਾਣੀ ਦਾ ਆਇਆ ਕੋਈ ਹੁਕਮ, ਚਾਹੇ ਤੁਸੀਂ ਮੈਡੀਕਲ ਸਾਇੰਸ ਲੈ ਲਓ, ਐਗਰੀਕਲਚਰ ਸਾਇੰਸ ਲੈ ਲਓ, ਹੋਰ ਸਿਆਰਿਆਂ ਦੀ ਸਾਇੰਸ ਲੈ ਲਓ, ਕਿਸੇ ਵੀ ਸਾਇੰਟੀਫਿਕ ਵਿਧੀ ਦੇ ਖਿਲਾਫ ਬਾਣੀ ਨਹੀਂ, ਬਲਕਿ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਸਾਇੰਸ ਅੱਜ ਸਾਬਤ ਕਰਦੀ ਹੈ, ਬਾਣੀ ਕਈ ਸਦੀਆਂ ਪਹਿਲਾਂ ਉਹ ਕਹਿ ਚੁੱਕੀ ਹੈ। ਤੋ ਇਹ ਹੈ ਸੱਚੀ ਬਾਣੀ। ਇਹਦੇ ਲਈ ਗੁਰੂ ਸਾਹਿਬ ਕਹਿਣ, ਆਵੋ ਸਤਿਗੁਰ ਪਿਆਰਿਓ, ਗਾਵੋ ਸੱਚੀ ਬਾਣੀ। ਉਹ ਰੱਬ ਦੀ ਸੱਚੀ ਬਾਣੀ ਗਾਓ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀ ਸਿਰ ਬਾਣੀ। ਇਹ ਗੁਰੂ ਕੇਰੀ ਬਾਣੀ, ਗੁਰੂ ਵਾਲੀ ਇਹ ਬਾਣੀ ਗਾਓ, ਜਿਹੜੀਆਂ ਸਾਰੀਆਂ ਬਾਣੀਆਂ ਤੋਂ ਸ੍ਰੇਸ਼ਟ ਬਾਣੀ ਹੈ, ਭਾਵ ਉੱਚੀ ਸੁੱਚੀ ਬਾਣੀ ਹੈ। ਇਹਦੇ ਮੁਕਾਬਲੇ ਦਾ ਕੋਈ ਹੋਰ ਗਿਆਨ ਨਹੀਂ। ਜਿਨ ਕੋ ਨਦਰ ਕਰਮ ਹੋਵੈ, ਹਿਰਦੈ ਤਿਨ੍ਹਾਂ ਸਮਾਣੀ। ਇਹ ਜਿਨ੍ਹਾਂ ਉੱਤੇ ਮਿਹਰ ਦੀ ਨਜ਼ਰ ਹੋਵੇ, ਨਦਰ ਕਰਮ ਹੋਵੇ, ਬਖਸ਼ਿਸ਼ ਦੀ ਨਜ਼ਰ ਹੋਵੇ, ਹਿਰਦੈ ਤਿਨ੍ਹਾਂ ਸਮਾਣੀ, ਉਹਨਾਂ ਦੇ ਹਿਰਦੇ 'ਚ ਸਮਾਉਂਦੀ ਹੈ। ਵਰਨਾ ਲੋਕ ਰਬੋ ਰਬੀ ਪੜ੍ਹੀ ਜਾਂਦੇ ਨੇ ਜ਼ਬਾਨੋਂ ਜ਼ਬਾਨੀ, ਪਰ ਹਿਰਦੇ 'ਚ ਨਹੀਂ ਵਸਦੀ। ਬਾਣੀ ਦੇ ਉਪਦੇਸ਼ਾਂ ਉੱਤੇ ਪ੍ਰਤੀਤ ਵਿਸ਼ਵਾਸ ਨਹੀਂ ਬਣਦਾ, ਭਰੋਸਾ ਨਹੀਂ ਬਣਦਾ। ਇਹ ਉਹਨਾਂ ਦੇ ਹਿਰਦੇ ਸਮਾਉਂਦੀ ਹੈ ਜਿਨ੍ਹਾਂ ਉੱਤੇ ਨਜ਼ਰ ਕਰਮ ਹੋਵੇ। ਪੀਵੋ ਅੰਮ੍ਰਿਤ ਸਦਾ ਰਹੋ ਹਰ ਰੰਗ, ਇਹ ਆਤਮਿਕ ਰਸ ਦੇਣ ਵਾਲੀ ਬਾਣੀ ਹੈ। ਇਸ ਬਾਣੀ ਦੇ ਰਾਹੀਂ ਇਹ ਅੰਮ੍ਰਿਤ ਦੀ ਦਾਤ ਪ੍ਰਾਪਤ ਕਰੋ। ਪੀਵੋ ਅੰਮ੍ਰਿਤ, ਇਹ ਅੰਮ੍ਰਿਤ ਪੀਵੋ, ਸਦਾ ਰਹੋ ਹਰ ਰੰਗ, ਅਤੇ ਉਸ ਪਰਮਾਤਮਾ ਦੀ ਬੰਦਗੀ ਦੇ ਰੰਗ ਵਿੱਚ ਆਪਣੇ ਆਪ ਨੂੰ ਰੰਗ ਕੇ ਰੱਖੋ। ਜਪਿਓ ਸਾਰੰਗ ਪਾਣੀ, ਤੇ ਉਹ ਸਾਰੰਗ ਪਾਣ ਪਰਮਾਤਮਾ ਨੂੰ ਜਪੋ, ਉਸ ਦਾ ਸਿਮਰਨ ਕਰੋ। ਕਹੈ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਨਾਨਕ ਆਖਦਾ ਹੈ, ਸਦਾ ਵਾਸਤੇ ਇਹ ਸੱਚੀ ਬਾਣੀ ਗਾਓ। ਜਿੱਥੇ ਇਸ ਪੌੜੀ ਦੇ ਵਿੱਚ ਗੁਰੂ ਸਾਹਿਬ ਸਾਨੂੰ ਰੱਬੀ ਬਾਣੀ, ਸੱਚੀ ਬਾਣੀ ਗਾਉਣੀ, ਪੜ੍ਹਨੀ, ਸੁਣਨੀ, ਵਿਚਾਰਨੀ, ਹਿਰਦੇ ਵਸਾਉਣ ਬਾਰੇ ਹਦਾਇਤ ਕਰਦੇ ਨੇ, ਉੱਥੇ ਅਗਲੀ ਪੌੜੀ 'ਚ ਕਹਿੰਦੇ ਨੇ ਵੀ ਕੱਚੀ ਬਾਣੀ ਵੀ ਹੈ ਜੇ ਬਾਈ, ਕੱਚੀ ਬਾਣੀ ਨੂੰ ਲਲਣ ਲੱਗਿਓ। ਤੋ ਸਾਡੇ ਵਾਸਤੇ, ਗੁਰਸਿੱਖਾਂ ਵਾਸਤੇ ਸੱਚੀ ਬਾਣੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਦਰਜ ਬਾਣੀ ਹੈ। ਮਾਂ ਸਿਵਾ ਛੱਡ ਕੇ ਰਾਗਮਾਲਾ ਨੂੰ, 1429 ਪੰਨੇ, ਇਹ ਸਾਡੇ ਵਾਸਤੇ ਸੱਚੀ ਬਾਣੀ ਹੈ। ਇਸ ਤੋਂ ਇਲਾਵਾ ਕੋਈ ਵੀ ਬਾਣੀ ਜਿਹੜੀ ਹੈ, ਉਹ ਸਾਡੇ ਗੁਰੂ ਦੀ ਬਾਣੀ ਦਾ ਦਰਜਾ ਨਹੀਂ ਰੱਖਦੀ। ਇਸ ਲਈ ਹੋਰ ਬਾਣੀਆਂ ਸਾਰੀਆਂ ਜਿਹੜੀਆਂ ਕਿਸੇ ਦੇ ਲਿਖੀਆਂ ਲਿਖਾਈਆਂ, ਉਹ ਕੱਚੀਆਂ ਬਾਣੀਆਂ ਅਸੀਂ ਕਹਿ ਸਕਦੇ ਹਾਂ। ਸਤਿਗੁਰੂ ਬਿਨਾਂ, ਸਪਸ਼ਟ ਹੈ ਕਿ ਜਿਹੜੀ ਸਤਿਗੁਰੂ ਤੋਂ ਬਿਨਾਂ ਕੋਈ ਹੋਰ ਬੋਲੀ ਹੈ, ਬਾਣੀ ਹੈ, ਹੋਰ ਕੱਚੀ ਹੈ ਬਾਣੀ। ਸਤਿਗੁਰੂ ਬਿਨਾਂ ਹੋਰ ਕੱਚੀ ਹੈ ਬਾਣੀ। ਬਾਣੀ ਤਾਂ ਕੱਚੀ, ਬਾਣੀ ਤਾਂ ਕੱਚੀ ਹੈ ਸਤਿਗੁਰੂ ਬਾਝੋਂ, ਕਿਉਂਕਿ ਸਤਿਗੁਰੂ ਤੋਂ ਸੱਖਣੀ ਹੈ। ਸਤਿਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਉ। ਇਹ ਉਹਨਾਂ ਲੋਕਾਂ ਦੀ ਉਚਾਰਨ ਹੋਈ ਹੈ ਜਿਨ੍ਹਾਂ ਨੇ ਸਤਿਪੁਰਖ ਨੂੰ ਨਹੀਂ ਜਾਣਿਆ। ਆਪਣੀ ਦਿਮਾਗੀ ਖੋਜ ਨਾਲ, ਵਿੱਦਿਆ ਦੇ ਮਾਣ, ਵਿੱਦਿਆ ਦੀ ਬਖਸ਼ਿਸ਼ ਨਾਲ, ਦੁਨਿਆਵੀ ਵਿੱਦਿਆ ਰਾਹੀਂ ਤੁਕਬੰਦੀ ਜੋੜ ਕੇ ਕੁਝ ਸ਼ੇਰੋ ਸ਼ਾਇਰੀ ਜੋੜ ਸਕਦੇ ਨੇ, ਪਰ ਇਹ ਸੱਚੀ ਬਾਣੀ ਨਹੀਂ ਹੈ। ਇਹ ਹਿਰਦੇ ਰੱਬ ਨਾਲ ਮਿਲੇ ਹੋਇਆਂ ਦੀ ਬਾਣੀ ਨਹੀਂ ਹੈ। ਬਾਣੀ ਤਾਂ ਕੱਚੀ ਸਤਿਗੁਰੂ ਬਾਝੋਂ ਹੋਰ ਕੱਚੀ ਬਾਣੀ। ਕਹਿੰਦੇ ਕੱਚੇ, ਇਸ ਬਾਣੀ ਨੂੰ ਕਹਿਣ ਵਾਲੇ, ਲਿਖਣ ਵਾਲੇ ਵੀ ਕੱਚੇ, ਸੁਣਦੇ ਕੱਚੇ, ਜਿਹੜੇ ਉਹਨੂੰ ਸੁਣਨਗੇ ਉਹ ਵੀ ਕੱਚੇ ਹੀ ਰਹਿ ਜਾਣਗੇ। ਉਹਨਾਂ ਦਾ ਹਿਰਦਾ ਉਹ ਅਵਸਥਾ ਪ੍ਰਾਪਤ ਨਹੀਂ ਕਰ ਸਕੇਗਾ ਜੋ ਸੱਚੀ ਬਾਣੀ ਨਾਲ ਹੁੰਦਾ ਹੈ। ਕੱਚੀ ਆਖ ਵਖਾਣੀ, ਤੇ ਆਖਣ ਵਾਲੇ ਜਿਹੜੇ ਇਸ ਬਾਣੀ ਨੂੰ ਬੋਲਣ ਵਾਲੇ, ਲਿਖਣ ਵਾਲੇ, ਉਹ ਵੀ ਕੱਚੇ ਹੀ ਨੇ। ਕਹਿਣ ਵਾਲੇ ਵੀ ਕੱਚੇ, ਸੁਣਨ ਵਾਲੇ ਵੀ ਕੱਚੇ ਰਹਿ ਜਾਣਗੇ। ਇਸ ਲਈ ਵੀ ਕੱਚੀ ਬਾਣੀ ਨਹੀਂ, ਸੱਚੀ ਬਾਣੀ ਗਾਓ। ਤੋ ਇੱਥੇ ਸਪਸ਼ਟ ਹੈ ਕਿ ਗੁਰਸਿੱਖਾਂ ਵਾਸਤੇ ਨਿਰੋਲ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਹੀ ਸੱਚੀ ਬਾਣੀ ਹੈ, ਬਾਕੀ ਸਭ ਬਾਣੀਆਂ ਕੱਚੀਆਂ ਨੇ। ਅੱਜ ਕੱਲ੍ਹ ਦਸਮ ਗ੍ਰੰਥ ਦਾ ਵੀ ਬੜਾ ਵੱਡਾ ਪ੍ਰਚਾਰ ਹੋਈ ਜਾ ਰਿਹਾ ਹੈ। ਇਸ ਬਾਣੀ ਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਬਾਣੀ ਵਿਦਵਾਨ ਨਹੀਂ ਮੰਨਦੇ। ਅਸੀਂ ਪਿੱਛੇ ਦਸਮ ਗ੍ਰੰਥ ਉੱਤੇ ਚਰਚਾ ਕੀਤੀ ਸੀ, ਉਹਦੇ ਚੋਂ ਕੁਝ ਬਾਣੀਆਂ ਦਾ ਜ਼ਿਕਰ ਕਰਕੇ ਦੱਸਿਆ ਸੀ ਕਿ ਉਹਦੇ ਵਿੱਚ ਬਹੁਤ ਸਾਰੀਆਂ ਗੱਲਾਂ ਐਸੀਆਂ ਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਵਿਰੋਧ ਕਰਦੀਆਂ ਨੇ, ਲਿਹਾਜ਼ਾ ਉਹ ਵੀ ਸੱਚੀ ਬਾਣੀ ਨਹੀਂ ਹੈ। ਅਗਰ ਉਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਉਚਾਰਨ ਕੀਤੀ ਹੁੰਦੀ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਉਹ ਗੁਰਗੱਦੀ ਦੇ ਕੇ ਗਏ, ਗੁਰੂ ਦਾ ਦਰਜਾ ਦੇ ਕੇ ਗਏ, ਉਸ ਬਾਣੀ ਨੂੰ ਵੀ ਗੁਰੂ ਦਾ ਦਰਜਾ ਦੇ ਕੇ ਜਾਂਦੇ। ਜਾਂ ਆਪਣੇ ਪਿਤਾ ਜੀ ਦੀ ਬਾਣੀ, ਗੁਰੂ ਤੇਗ ਬਹਾਦਰ ਜੀ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਕਰਵਾਈ ਤਾਂ ਆਪਣੀ ਬਾਣੀ ਵੀ ਦਰਜ ਕਰਵਾ ਕੇ ਜਾਂਦੇ। ਜਾਂ 1708 ਵਿੱਚ ਜੋਤੀ ਜੋਤ ਸਮਾਉਣ ਦੇ ਟਾਈਮ ਆਪਣੇ ਗੁਰਸਿੱਖਾਂ ਨੂੰ ਕੋਈ ਹਦਾਇਤ ਕਰਕੇ ਜਾਂਦੇ ਵੀ ਇਹ ਮੇਰੀ ਫਲਾਣੀ ਫਲਾਣੀ ਮੇਰੀ ਬਾਣੀ ਹੈ, ਤੇ ਇਹ ਵੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਕੀਤੀ ਜਾਏ ਜਾਂ ਬਾਣੀ ਮੰਨੀ ਜਾਏ। ਐਸਾ ਕੋਈ ਹਵਾਲਾ ਨਹੀਂ ਮਿਲਦਾ ਇਤਿਹਾਸ ਦਾ। ਲਿਹਾਜ਼ਾ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਹੋਰ ਕੋਈ ਵੀ ਬਾਣੀ ਜਿਹੜੀ ਹੈ ਸਾਡੇ ਵਾਸਤੇ ਕੱਚੀ ਬਾਣੀ ਹੈ। ਹਰ ਹਰ ਨਿਤ ਕਰੇ ਰਸਨਾ, ਇਹੋ ਜਿਹੇ ਲੋਕ ਜਿਹੜੇ ਕੱਚੀ ਬਾਣੀ ਪੜ੍ਹਦੇ ਸੁਣਦੇ ਨੇ, ਉਹ ਹਰੀ ਹਰੀ ਤੇ ਕਰਦੇ ਨੇ ਰਸਨਾ ਤੋਂ, ਮੂੰਹ ਤੋਂ ਉਹ ਬਾਣੀ ਪੜ੍ਹ ਕੇ ਰੱਬ ਰੱਬ ਕਰਦੇ ਵੀ ਹਨ। ਕਿਹਾ ਕਛੂ ਨਾ ਜਾਣੀ, ਪਰ ਉਹ ਕਹਿ ਕੀ ਰਹੇ ਨੇ, ਕਿਸ ਦਾ ਨਾਂ ਲੈ ਰਹੇ ਨੇ, ਉਹਨੂੰ ਜਾਣਦੇ ਹੀ ਨਹੀਂ। ਉਹਨਾਂ ਦੀ ਰੱਬ ਨਾਲ ਕੋਈ ਸਾਂਝ ਨਹੀਂ ਹੁੰਦੀ, ਪ੍ਰਭੂ ਨਾਲ ਕੋਈ ਸਾਂਝ ਨਹੀਂ ਹੁੰਦੀ। ਐਵੇਂ ਬਾਹਰੋਂ ਬਾਹਰੋਂ ਪ੍ਰਭੂ ਪ੍ਰਭੂ, ਰਾਮ ਰਾਮ, ਵਾਹਿਗੁਰੂ ਵਾਹਿਗੁਰੂ ਕਰੀ ਜਾਣਗੇ, ਪਰ ਉਹ ਕੌਣ ਹੈ, ਕੀ ਹਸਤੀ ਹੈ, ਉਸ ਤੱਕ ਉਹਨਾਂ ਦੀ ਪਹੁੰਚ ਨਹੀਂ ਹੋ ਸਕਦੀ। ਉਹ ਆਪਣੇ ਕਹੇ ਹੋਏ ਨੂੰ ਕੁਛ ਨਹੀਂ ਜਾਣਦੇ, ਕੀ ਕਹਿ ਰਹੇ ਨੇ। ਚਿਤ ਜਿਨ ਕਾ ਹਿਰ ਲਿਆ ਮਾਇਆ, ਇਹੋ ਜਿਹੇ ਲੋਕਾਂ ਦਾ ਚਿੱਤ ਮਾਇਆ ਵਿੱਚ ਠੱਗਿਆ ਹੀ ਰਹਿੰਦਾ ਹੈ।
ਉਹ ਮਾਇਆ ਤੋਂ ਮੁਕਤ ਨਹੀਂ ਹੋ ਸਕਦੇ, ਮੋਹ ਮਾਇਆ ਤੋਂ, ਹਉਮੈ ਤੋਂ ਮੁਕਤ ਨਹੀਂ ਹੋ ਸਕਦੇ, ਦੂਜੇ ਭਾਵ ਤੋਂ। ਤੇ ਜਿਨ੍ਹਾਂ ਦਾ ਚਿੱਤ ਇਸ ਤਰ੍ਹਾਂ ਮਾਇਆ ਵਿੱਚ ਠੱਗਿਆ ਗਿਆ, ਚਿੱਤ ਜਿਨ ਕਾ ਹਿਰ ਲਿਆ ਮਾਇਆ, ਮਾਇਆ ਨੇ ਜਿਨ੍ਹਾਂ ਦਾ ਚਿੱਤ ਜਿੱਤ ਲਿਆ, ਠੱਗ ਲਿਆ, ਬੋਲਣ ਭੇ ਰਵਾਨੀ, ਰਵਾਨੀ ਭਾਵ ਐਵੇਂ ਜ਼ਬਾਨੋਂ ਜ਼ਬਾਨੀ ਬੋਲੀ ਜਾਂਦੇ ਨੇ ਪਏ, ਜ਼ਬਾਨੀ ਜ਼ਬਾਨੀ ਧਰਮ ਦੀਆਂ ਗੱਲਾਂ ਕਰਦੇ ਨੇ, ਨਾਮ ਦੀਆਂ ਗੱਲਾਂ ਕਰਦੇ ਨੇ, ਪਰ ਅਸਲ ਵਿੱਚ ਉਹਨਾਂ ਨੂੰ ਇਸ ਚੋਂ ਕੋਈ ਦਾਤ ਪ੍ਰਾਪਤ ਨਹੀਂ ਹੋਈ ਹੁੰਦੀ। ਕਹੈ ਨਾਨਕ ਸਤਿਗੁਰੂ ਬਾਝੋਂ ਹੋਰ ਕੱਚੀ ਬਾਣੀ ਭਾਈ। ਨਾਨਕ ਆਖ ਰਿਹਾ ਹੈ ਤੀਜੇ ਗੁਰੂ ਅਮਰਦਾਸ ਜੀ ਦੇ ਰੂਪ ਵਿੱਚ ਇਸ ਬਾਣੀ ਰਾਹੀਂ ਕਿ ਸਤਿਗੁਰੂ ਤੋਂ ਬਿਨਾਂ ਭਾਈ ਹੋਰ ਸਾਰੀਆਂ ਬਾਣੀਆਂ ਕੱਚੀਆਂ ਜੇ, ਹੋਰ ਕੱਚੀ ਬਾਣੀ। ਇਹਨਾਂ ਕੱਚੀਆਂ ਬਾਣੀਆਂ ਦੇ ਲੜ ਲੱਗ ਕੇ ਤੁਸੀਂ ਕਦੇ ਵੀ ਉਸ ਸੱਚੇ ਪਰਮਾਤਮਾ ਤੱਕ ਨਹੀਂ ਪਹੁੰਚ ਸਕਦੇ, ਜੋ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਉਸ ਪ੍ਰਭੂ ਨੂੰ ਅਨੁਭਵ ਕਰਕੇ, ਉਸ ਨੂੰ ਅੰਦਰੋਂ ਮਹਿਸੂਸ ਕਰਕੇ ਫਿਰ ਉਹਦਾ ਨਾਮ ਜਪਣਾ ਹੋਇਆ, ਨਾਮ ਜਪਣਾ, ਸਿਮਰਨ ਕਰਨਾ। ਪਰ ਐਵੇਂ ਰਵੋ ਰਵੀ ਮੂੰਹ ਬੋਲੀ ਜਾਣਾ, ਬੋਲਣ ਭੇ ਰਵਾਨੀ ਬੋਲੀ ਜਾਣਾ, ਪਰ ਪਤਾ ਹੀ ਨਾ ਹੋਵੇ ਉਹ ਹਸਤੀ ਕੀ ਹੈ, ਉਹਦੀ ਪਹਿਚਾਨ ਹੀ ਨਾ ਹੋਵੇ, ਉਹਦੀ ਸਮਝ ਹੀ ਨਾ ਹੋਵੇ, ਤੋ ਇਹ ਹਾਲਤ ਬਣ ਜਾਂਦੀ ਹੈ ਕੱਚੀ ਬਾਣੀਆਂ ਪੜ੍ਹਨ ਵਾਲਿਆਂ ਦੀ। ਕੱਚੀ ਬਾਣੀ ਵਾਲੇ ਜਿਹੜੇ ਨੇ, ਉਹ ਸੱਚ ਨੂੰ ਪਛਾਣ ਨਹੀਂ ਸਕਦੇ। ਤਾਂ ਗੁਰੂ ਸਾਹਿਬ ਸਾਨੂੰ ਹਦਾਇਤ ਕਰਦੇ ਨੇ ਕਿ ਭਾਈ ਆਵੋ ਸ੍ਰੀ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਤੇ ਸੱਚੀ ਬਾਣੀ ਗਾਓ, ਸਤਿਗੁਰੂ ਤੋਂ ਬਿਨਾਂ ਬਾਕੀ ਜਿਹੜੀਆਂ ਵੀ ਬਾਣੀਆਂ ਜੇ, ਉਹ ਸਾਰੀਆਂ ਕੱਚੀਆਂ ਜੇ। ਕੱਚੀਆਂ ਬਾਣੀ ਦੇ ਲੜ ਮਤ ਲੱਗੋ। ਅੱਜ ਬਹੁਤ ਸਾਰੇ ਲੋਕ ਨੇ ਐਸੇ ਜਿਹੜੀਆਂ ਧਾਰਮਿਕ ਤੁਕਬੰਦੀ ਕਰਕੇ, ਕਵਿਤਾਵਾਂ ਲਿਖ ਕੇ ਉਹਨਾਂ ਨੂੰ ਬਾਣੀ ਦਾ ਦਰਜਾ ਦੇਣ ਦਾ ਯਤਨ ਕਰਦੇ ਨੇ। ਤੋ ਇਸ ਤੋਂ ਸਿੱਖ ਨੂੰ ਬਚਣਾ ਚਾਹੀਦਾ, ਜਿਹੜੇ ਸੱਚੇ ਗੁਰੂ ਦੇ ਜਿਹੜੇ ਸਿੱਖ ਨੇ, ਉਹਨਾਂ ਨੂੰ ਬਚਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।